ਅ, ਹਾਂਜੀ ਦੋਸਤੋ, ਗੱਲ ਕਰਦੇ ਆ ਰਾਸ਼ਟਰਪਤੀ Trump ਨੇ ਜਿਹੜੀ ਸਹੁੰ ਚੁੱਕੀ ਆ ਤੇ ਹੁਣ ਰਾਸ਼ਟਰਪਤੀ Trump ਨੇ ਜਿਹੜੇ ਐਗਜ਼ੈਕਟਿਵ ਆਰਡਰ ਸਾਈਨ ਕੀਤੇ ਨੇ, ਉਹਨਾਂ ਚੋਂ ਕੁਛ ਦੀ ਗੱਲ ਕੀਤੀ ਹੈ। ਆਰਡਰ ਤੇ ਵੈਸੇ ਸੌ ਸਾਈਨ ਕੀਤੇ ਨੇ। ਸੋ ਰਾਸ਼ਟਰਪਤੀ Trump ਨੇ ਅਮਰੀਕਾ ਦੇ ਪੰਤਾਲੀਵੇਂ ਰਾਸ਼ਟਰਪਤੀ ਵਜੋਂ ਜਿਹੜੀ ਆ ਸਹੁੰ ਚੁੱਕੀ ਆ ਤੇ ਚੁੱਕਦਿਆਂ ਸਾਰ ਹੀ ਸੌ ਜਿਹੜੇ ਐਗਜ਼ੈਕਟਿਵ ਆਰਡਰ ਆ ਜਿਹੜੇ ਉਹ ਪਾਸ ਕੀਤੇ ਆ। ਉਹਨਾਂ ਦੇ ਵਿੱਚ ਜਿਹੜੇ ਮੋਟੇ-ਮੋਟੇ ਇਫੈਕਟ ਆਪਾਂ ਗੱਲ ਕਰਦੇ ਹਾਂ, ਇੱਕ ਤੇ ਇਹ ਬਾਤ ਅ, ਕਰ ਦਿੱਤਾ ਵੀ ਬਰਥ ਰਾਈਟ ਜਿਹੜਾ ਸਿਟੀਜ਼ਨਸ਼ਿਪ ਦਾ ਸਿਟੀਜ਼ਨਸ਼ਿਪ ਦਾ ਇੱਕ ਰਾਈਟ ਸੀ ਕਿ ਬਰਥ ਰਾਈਟ ਦਾ, ਉਹ ਉੱਤੇ ਐਗਜ਼ੈਕਟਿਵ ਆਰਡਰ ਕੀਤਾ ਕਿ ਇਹਨੂੰ ਬੰਦ ਕੀਤਾ ਜਾਵੇ। ਉਸ ਆਰਡਰ ਅਨੁਸਾਰ ਵੀ ਜੇ ਇੱਥੇ ਜਨਮ ਵਾਲਾ ਅੱਗੇ ਕੋਈ ਵੀ ਟੂਰਿਸਟ ਆਉਂਦਾ ਸੀਗਾ ਜਾਂ ਕੋਈ ਬੰਦਾ ਇਲੀਗਲ ਵੀ ਕ੍ਰਾਸ ਕੀਤਾ ਵਾ ਵਿਦਆਊਟ ਪ੍ਰੋਪਰ ਪੇਪਰ ਵਰਕ ਜਾਂ ਸਟੂਡੈਂਟ ਵੀ ਆਇਆ ਵਾ, ਸੋ ਜਾਂ H one B ਤੇ ਆਇਆ ਵਾ, ਉਹਦਾ ਜਿਹੜਾ ਵੀ ਬੱਚਾ ਇੱਥੇ ਪੈਦਾ ਹੁੰਦਾ ਸੀਗਾ, ਉਹ ਆਟੋਮੈਟਿਕਲੀ ਸਿਟੀਜ਼ਨ ਬਣ ਜਾਂਦਾ ਸੀਗਾ ਅਮਰੀਕਾ ਦਾ। ਰਾਸ਼ਟਰਪਤੀ Trump ਨੇ ਕਿਹਾ ਕਿ ਇਹ ਜਿਹੜਾ ਵਾ ਇਹ ਫੋਰਟੀਥ ਅਮੈਂਡਮੈਂਟ ਦੇ ਵਿੱਚ ਕੀਤਾ ਗਿਆ ਸੀਗਾ। ਉਹਨੇ ਕਿਹਾ ਵੀ ਇਹ ਜਿਹੜੇ ਬੰਦ ਕੀਤੇ ਜਾਣ ਸਾਰੇ, ਵੀਹ ਤਰੀਕ ਫਰਵਰੀ ਤੋਂ ਬਾਅਦ ਇਫੈਕਟਿਵ ਹੋਏਗਾ, ਜਿਸ ਵਿੱਚ ਅ ਜੇ ਤੇ ਕੋਈ ਕੋਰਟ ਨੇ ਰੋਕ ਨਾ ਲਗਾਈ ਤਾਂ ਕੀ ਹੋਊਗਾ ਕਿ ਜਿਹੜਾ ਬੱਚਾ ਇੱਥੇ ਜਨਮ ਲਊਗਾ, ਉਹਨੂੰ ਜਿਹੜਾ ਫੈਡਰਲ ਏਜੰਸੀਆਂ ਨੇ ਡਾਕੂਮੈਂਟਸ ਦੇ ਇਸ਼ੂ ਕਰਨੇ ਹੁੰਦੇ ਆ ਕਿ ਬੰਦਾ ਦਾ ਸਿਟੀਜ਼ਨ ਆ, ਉਹ ਨਹੀਂ ਦਿੱਤੇ ਜਾਣਗੇ। ਸੋ ਇੱਥੇ ਆਫ ਕੋਰਸ ਕਨੈਕਟੀਕਟ ਦੇ ਜਿਹੜਾ ਅਟਾਰਨੀ ਜਨਰਲ, ਉਹਨੇ ਵੀ ਆਲਰੇਡੀ ਸੂ ਕਰ ਦਿੱਤਾ ਇਹਨੂੰ, ਜਾਂ ਵੱਖਰੀਆਂ ਵੱਖਰੀਆਂ ਸਟੇਟਾਂ ਜਿਹੜੇ ਜਾਂ ਹਿਊਮਨ ਰਾਈਟਸ ਗਰੁੱਪ ਆ, ਉਹ ਲਾਅ ਸੂਟ ਇੱਥੇ ਫਾਈਲ ਕਰਨਗੇ ਤੇ ਵੇਖਣ ਵਾਲੀ ਗੱਲ ਹੋਊਗੀ ਕਿ ਕੋਰਟ ਦੇ ਵਿੱਚ ਅਪਹੈਲਡ ਹੁੰਦਾ ਕਿ ਨਹੀਂ ਹੁੰਦਾ। ਸੋ ਜਿਹੜਾ ਇਹ ਪ੍ਰੈਜ਼ੀਡੈਂਟ Trump ਦੇ ਜਿਹੜਾ ਵਾ ਵਾਅਦਿਆਂ ਦੇ ਵਿੱਚੋਂ ਇੱਕ ਸੀਗਾ ਕਿ ਅਮਰੀਕਾ ਦੇ ਵਿੱਚ ਜਿਹੜੀ ਆ ਇਮੀਗ੍ਰੇਸ਼ਨ ਆ, ਉਹ ਬੰਦ ਕੀਤੀ ਜਾਊਗੀ। ਸੋ ਇਹਦਾ ਬਹੁਤ ਵੱਡਾ ਅਸਰ ਕਾਫੀ ਭਾਰਤੀਆਂ ਉੱਤੇ ਵੀ ਪਊਗਾ, ਕਿਉਂਕਿ H one B ਦੇ ਉੱਤੇ ਕਾਫੀ ਆਉਂਦੇ ਨੇ ਆਪਣੇ ਬੰਦੇ, ਬਾਰਡਰ ਵੀ ਕਾਫੀ ਕ੍ਰਾਸ ਕੀਤੇ ਨੇ ਤੇ ਸਟੂਡੈਂਟ ਵੀ ਕਾਫੀ ਹੁੰਦੇ ਨੇ ਤੇ ਉਹਨਾਂ ਦੀਆਂ ਇੱਥੇ ਜਿਹੜੀਆਂ ਫੈਮਿਲੀ ਹੁੰਦੀਆਂ, ਜਾਂ ਅੱਗੇ ਜਿਵੇਂ ਟ੍ਰੈਂਡ ਸੀਗਾ ਕਿ ਟੂਰਿਸਟ ਵੀਜ਼ਾ ਲੈ ਕੇ ਆਏ ਇੱਥੇ ਤੇ ਬੱਚੇ ਨੂੰ ਜਨਮ ਦਿੱਤਾ ਤੇ ਉਹਨੂੰ ਪਾਸਪੋਰਟ ਮਿਲ ਜਾਂਦਾ ਸੀਗਾ। ਸੋ ਇਹਦੀ ਇੰਟਰਪ੍ਰੀਟੇਸ਼ਨ ਕਿੱਦਾਂ ਹੋਊਗੀ, ਇਹ ਡਿਪੈਂਡ ਕਰਦਾ, ਕਿਉਂਕਿ ਇੰਟਰਪ੍ਰੀਟੇਸ਼ਨ ਇਹਦੀ ਇਹੋ ਆ ਕਿ ਇਹਦੇ ਵਿੱਚ ਲਿਖਿਆ ਕਿ ਜਿਹੜਾ ਜਿਊਰੀਡਿਕਸ਼ਨ ਆ ਜਿਹੜੀ ਅਮਰੀਕਾ ਦੀ ਵਿੱਚ ਜਿਹੜਾ ਜਿੱਥੇ ਲਾਗੂ ਹੁੰਦੀ ਆ, ਉਹ ਬੱਚਾ ਜਿਹੜਾ ਵਾ ਇੱਥੋਂ ਦਾ ਸਿਟੀਜ਼ਨ ਹੋਊਗਾ। ਹੁਣ ਇਹਦੀ ਇੰਟਰਪ੍ਰੀਟੇਸ਼ਨ ਇਦਾਂ ਵੀ ਹੋ ਸਕਦੀ ਕਿ ਜਿਹੜਾ ਬੰਦਾ ਹੀ ਬਾਹਰ ਦਾ ਵਾ, ਉੱਥੇ ਇੱਥੋਂ ਦੀ ਜਿਊਰੀਡਿਕਸ਼ਨ ਜਿਹੜੀ ਆ, ਉਹ ਜਿਊਰੀਡਿਕਸ਼ਨ ਦੇ ਵਿੱਚ ਨਹੀਂ ਆਉਂਦਾ ਤੇ ਉਹਨੂੰ ਨਹੀਂ ਦਿੱਤਾ ਜਾਊਗਾ। ਜਿਵੇਂ ਕਿ ਆਸਟ੍ਰੇਲੀਆ ਦੇ ਵਿੱਚ ਇਹ ਰੂਲ ਆ ਕਿ ਜੋ ਮਾਂ ਪਿਓ ਦਾ ਸਟੇਟਸ ਆ, ਉਹ ਉੱਥੇ ਜੰਮੇ ਬੱਚੇ ਦਾ ਸਟੇਟਸ ਹੋਊਗਾ, ਉਹ ਸਿਟੀਜ਼ਨ ਸਿੱਧਾ ਨਹੀਂ ਬਣਦਾ। ਸੋ Trump is trying to follow that ਜਿਹੜੀ ਆ ਲੀਡ ਆ।
ਦੂਸਰਾ ਇੱਕ ਹੋਰ ਪੰਜਾਹ ਸਾਲ ਪੁਰਾਣਾ, ਬਵੰਜਾ ਸਾਲ ਪੁਰਾਣਾ ਜਿਹੜਾ ਸੀਗਾ ਇੱਕ ਕਾਨੂੰਨ ਜਿਹੜਾ ਸੀਗਾ ਬਣਿਆ ਸੀਗਾ ਡੀਈਆਈ ਦਾ, ਡਾਈਵਰਸਿਟੀ ਤੇ ਇਕੁਇਟੀ ਤੇ ਇਨਕਲੂਜਨ ਜਿਹਨੂੰ ਕਹਿੰਦੇ ਸੀ ਕਿ ਸਾਰੀਆਂ ਭਾਈਚਾਰਿਆਂ ਨੂੰ ਮੌਕਾ ਦੇਣ ਦਾ ਜਿਹੜਾ ਸੀਗਾ ਇੱਕ ਐਕਟ ਜਿਹਾ ਬਣਿਆ ਸੀ ਜਾਂ ਕਾਨੂੰਨ ਬਣਿਆ ਸੀਗਾ। ਤੇ ਈਈਓ ਸੀਗੀ, ਇਕੁਅਲ ਇੰਪਲੋਇਮੈਂਟ ਓਪਰਚੁਨਿਟੀ, ਵੀ ਜਦੋਂ ਆਪਾਂ ਆਪਾਂ ਕਿਸੇ ਜੌਬ ਲਈ ਅਪਲਾਈ ਕਰਦੇ ਹਾਂ ਤੇ ਉੱਥੋਂ ਦਾ ਬੰਦਾ ਜਿਹੜਾ ਤੁਹਾਨੂੰ ਤੁਹਾਡੇ ਰੇਸ ਦੇ ਹਿਸਾਬ ਨਾਲ, ਤੁਹਾਡੇ ਰਿਲੀਜਨ ਦੇ ਹਿਸਾਬ ਨਾਲ, ਤੁਹਾਡੇ ਰੰਗ ਦੇ ਹਿਸਾਬ ਨਾਲ, ਤੁਹਾਨੂੰ ਕਾਸਟ ਦੇ ਹਿਸਾਬ ਨਾਲ ਮਨ੍ਹਾ ਨਹੀਂ ਕਰ ਸਕਦਾ, ਉਹਨੂੰ ਤੁਹਾਨੂੰ ਜੌਬ ਦੇਣੀ ਪਊਗੀ। ਉਹ ਵੀ ਜਿਹੜਾ ਵਾ ਇਹਨਾਂ ਕਿਹਾ ਵੀ ਅਬੋਲਿਸ਼ ਕੀਤਾ ਜਾਵੇ। ਹੁਣ ਜਿਹੜਾ ਉਹ ਇਹ ਈਈਓ ਆ ਤੇ ਡੀਈਆਈ ਆ, ਇਹਨੂੰ ਮੰਨਿਆ ਨਹੀਂ ਜਾਊਗਾ। Trump ਦਾ ਕਹਿਣਾ ਕਿ ਸਿਰਫ ਜਿਹੜੀ ਮੈਰਿਟ ਬੇਸ ਆ ਉਹਦੇ ਹਿਸਾਬ ਨਾਲ ਜਿਹੜੀ ਹੋਊਗੀ ਇਹ ਭਰਤੀ ਹੋਊਗੀ, ਜੇ ਕਿਤੇ ਵੀ ਹੋਊਗੀ। ਤੇ ਉਹਨੇ ਵਧੀਆ ਗੱਲ ਆ ਕਿ ਮੈਰਿਟ ਦੇ ਹਿਸਾਬ ਨਾਲ ਜਦੋਂ ਭਰਤੀ ਹੋਊਗੀ ਤੇ it's not a bad thing. ਪਰ ਅਗਰ ਤੁਹਾਨੂੰ ਯਾਦ ਹੋਵੇ, ਹੁਣ ਤੇ ਕੈਨੇਡਾ 'ਚ ਆਪਣੇ ਬਹੁਤ ਜ਼ਿਆਦਾ ਸਟੂਡੈਂਟ ਆ ਗਏ ਤੇ ਬਹੁਤ ਜ਼ਿਆਦਾ ਪੋਪੂਲੇਸ਼ਨ ਪਿਛਲੇ ਦਸ ਬਾਰਾਂ ਸਾਲ 'ਚ ਆਈ ਆ। ਪਰ ਉਸ ਤੋਂ ਪਹਿਲਾਂ ਇੱਕ ਕੇਸ ਆਇਆ ਸੀਗਾ ਕਿ ਅੱਜ ਤੋਂ ਬਾਰਾਂ ਤੇਰਾਂ ਸਾਲ ਪਹਿਲਾਂ ਜਦੋਂ ਕੈਨੇਡਾ ਦੇ ਵਿੱਚ ਇੰਨੀ ਆਪਣੀ ਪੋਪੂਲੇਸ਼ਨ ਨਹੀਂ ਸੀਗੀ, ਕਿ ਆਪਣੇ ਜਿਹੜੇ ਬੱਚੇ ਸੀਗੇ, ਜਿਹੜੇ ਕਿਸੇ ਵੀ ਸਰਨੇਮ ਦੇ ਬੱਚੇ ਸੀ, ਚਾਹੇ ਇੰਡੀਅਨ ਸੀ, ਚਾਹੇ ਫਿਲੀਪੀਨੀ ਸੀਗੇ ਜਾਂ ਚਾਈਨੀਜ਼ ਸੀਗੇ ਜਾਂ ਹਿਸਪੈਨਿਕ ਸੀਗੇ, ਇੱਕ ਸਰਵੇ ਕੀਤਾ ਗਿਆ ਸੀਗਾ ਕਿ ਜਦੋਂ ਕਾਲ ਕਰਦੇ ਸੀ ਜੌਬਾਂ ਲਈ ਜਾਂ ਐਪਲੀਕੇਸ਼ਨ ਭਰਦੇ ਸੀ ਤੇ ਉਹਨਾਂ ਦੇ ਨਾਮ ਤੋਂ ਪਤਾ ਲੱਗ ਜਾਂਦਾ ਸੀ ਕਿ ਬੰਦਾ ਇਹ ਜਿਹੜਾ ਨਾਨ ਵਾਈਟ ਆ ਤੇ ਉਹ ਜਾਂ ਜਾਂ ਇੱਥੋਂ ਦਾ ਜੰਮਿਆ ਪਲਿਆ ਗੋਰਾ ਨਹੀਂਗਾ, ਤੇ ਉਹਨਾਂ ਨੂੰ ਜੌਬ ਨਹੀਂ ਸੀ ਦਿੱਤੀ ਜਾਂਦੀ, ਕਿਸੇ ਨਾ ਕਿਸੇ ਬਹਾਨੇ ਉਲਟਾ ਜਾਂ ਟਰਕਾ ਦਿੱਤਾ ਜਾਂਦਾ ਸੀਗਾ। ਇਹ ਸਰਵੇ ਸੀਗਾ ਕਿ ਮੈਂ ਨਹੀਂ ਕਹਿ ਰਿਹਾ। ਤੇ ਉਸ ਤੋਂ ਬਾਅਦ ਕਾਫੀ ਰੌਲਾ ਪਿਆ ਸੀਗਾ ਕਿ ਇਹ ਜਿਹੜੀ ਆ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ ਇਹਦੇ ਵਿੱਚ। ਹੁਣ ਇਹੋ ਜਿਹੜੇ ਕਾਨੂੰਨ ਸੀਗੇ ਇਕੁਅਲ ਇੰਪਲੋਇਮੈਂਟ ਓਪਰਚੁਨਿਟੀ ਜਾਂ ਡੀਈਆਈ ਵਰਗੇ ਜਿਹੜੇ ਸੀਗੇ, ਡਾਈਵਰਸਿਟੀ ਵਰਗੇ, ਅਗਰ ਇਹ ਅਬੋਲਿਸ਼ ਹੁੰਦੇ ਆ ਤੇ ਫਿਰ again it it will be ਜਿਹੜਾ ਤੁਹਾਨੂੰ EMPLOYER ਆ ਰੱਖ ਰਿਹਾ ਉਹਦੀ ਡਿਸਕ੍ਰਿਸ਼ਨਰੀ ਪਾਵਰ ਹੋਊਗੀ ਕਿ ਉਹਨੇ ਤੁਹਾਨੂੰ ਰੱਖਣਾ ਕਿ ਨਹੀਂ ਰੱਖਣਾ। ਫਿਰ ਉਹਨੂੰ ਕਿਸੇ ਚੀਜ਼ ਦੀ ਹੋਰ ਦੀ ਵਰੀ ਕਰਨੀ ਨਹੀਂ ਪਊਗੀ, ਫਿਰ ਉੱਤੇ ਲਾਅ ਸੂਟ ਨਹੀਂ ਹੋ ਸਕਣਗੇ ਕਿ ਇਹਨੇ ਮੈਨੂੰ ਡਿਸਕ੍ਰਿਮੀਨੇਸ਼ਨ ਕਰਕੇ ਨਹੀਂ ਰੱਖਿਆ। ਇਹ ਇੱਕ ਹੋਰ ਚੀਜ਼ ਹੈ ਜਿਹੜੀ ਇਮੀਗ੍ਰੈਂਟਸ ਨੂੰ ਕਾਫੀ ਇਫੈਕਟ ਕਰ ਸਕਦੀ ਹੈ। ਬਾਕੀ ਜਿਹੜਾ ਟੌਮ ਹੋਮੈਨ ਆ, ਉਹਨੇ ਕਹਿਤਾ ਕਿ ਆਲਰੇਡੀ ਫੜੋ ਫੜਾਈ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਆ ਤੇ ਇਹ ਜਿਹੜੀ ਆ ਹੋਰ ਵੱਡੇ ਲੈਵਲ ਤੇ ਅੱਗੇ ਜਾ ਕੇ ਇਹਨੂੰ ਕੀਤਾ ਜਾਊਗਾ। ਸਦਰਨ ਬਾਰਡਰ ਤੇ ਐਮਰਜੈਂਸੀ ਲਾਗੂ ਕਰ ਦਿੱਤੀ ਕਿ ਉਧਰੋਂ ਕੋਈ ਵੀ ਬੰਦਾ ਜਿਹੜਾ ਆਉਂਦਾ ਆ ਉਹਨੂੰ ਲੰਘਣ ਨਹੀਂ ਦਿੱਤਾ ਜਾਊਗਾ। ਤੇ ਇੱਕ ਸ਼ਾਇਦ ਜਿਹੜੀ ਐਪ ਸੀਗੀ ਜਿਹਦੇ ਥਾਣੀ ਲੋਕੀ ਉਧਰੋਂ ਕ੍ਰਾਸ ਕਰਦੇ ਸੀ ਤੇ ਆਲਰੇਡੀ ਆਪਣੀ ਇਨਫੋਰਮੇਸ਼ਨ ਪਾ ਕੇ ਤੇ ਕੇਸ ਚੱਲ ਜਾਂਦਾ ਸੀ, ਉਹ ਵੀ ਅਬੋਲਿਸ਼ ਕਰਤੀ ਕਿ ਕੋਈ ਐਪ ਚੱਲੇਗੀ ਨਹੀਂ, ਕੋਈ ਇੱਦਾਂ ਦਾ ਕੰਮ ਨਹੀਂ ਹੋਊਗਾ ਕਿ ਬੰਦਾ ਆਇਆ ਤੇ ਤੇ ਐਪਲੀਕੇਸ਼ਨ ਲਾਤੀ। ਸੋ ਦਸ ਹਜ਼ਾਰ ਬੰਦਾ ਤੇ ਆਲਰੇਡੀ ਕਹਿੰਦੇ ਉਹਨਾਂ ਨੇ ਜਿਹੜਾ ਇਸ ਥਰੂ ਪ੍ਰੋਸੈਸ ਸੀ, ਜਿਨ੍ਹਾਂ ਨੇ ਐਪਲੀਕੇਸ਼ਨ ਉਹ ਐਪ ਥਰੂ ਭਰਨੀ ਸੀ ਜਾਂ ਕਰਨੀ ਸੀਗੀ, ਉਹਨਾਂ ਦਾ ਕੰਮ ਖਤਮ ਕਰਤਾ, so they have to go back. So ਇਹ ਤੇ ਮੋਟੀਆਂ-ਮੋਟੀਆਂ ਗੱਲਾਂ ਸੀ ਜਿਹੜੀਆਂ ਆਪਣੀਆਂ ਇਮੀਗ੍ਰੇਸ਼ਨ ਦੇ ਨਾਲ ਆਪਾਂ ਨੂੰ ਅਫੈਕਟ ਕਰਦੀਆਂ ਨੇ। ਬਾਕੀ ਹੋਰ ਆਪਾਂ ਵੇਖਿਆ ਕਿ ਵਿਵੇਕ ਰਾਮਾਸਵਾਮੀ ਜਿਹੜਾ ਕਾਫੀ ਸਟੌਂਚ ਸਪੋਰਟਰ ਆ Trump ਦਾ, ਉਹ ਇੱਕ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਜਿਹੜਾ ਬਣਾਇਆ ਸੀ, ਡੌਜ ਜਿਹਨੂੰ ਕਹਿੰਦੇ ਸੀ, ਕਿ ਮਸਕ ਤੇ ਵਿਵੇਕ ਸੀਗੇ, ਉਹਦੇ ਵਿੱਚੋਂ ਵਿਵੇਕ ਨੇ ਆਪਣਾ ਨਾਮ ਵਾਪਸ ਲੈ ਲਿਆ ਵਾ। ਕਈ ਲੋਕੀ ਕਹਿੰਦੇ ਉਹਨੂੰ ਕੱਢ ਦਿੱਤਾ, I don't know, ਪਰ ਵਿਵੇਕ ਦਾ ਕਹਿਣਾ ਕਿ ਉਹ ਇਸ ਲਈ ਕੱਢ ਵਿੱਚੋਂ ਨਿਕਲਿਆ ਕਿ ਓਹਾਇਓ ਦੇ ਗਵਰਨਰ ਦੀ ਰੇਸ ਉਹਨੇ ਲੜਨੀ ਆ। ਸੋ ਜਿਹੜਾ ਡੌਜ ਆ, ਉਹ ਇਕੱਲਾ ਮਸਕ ਕੋਲ ਰਹਿ ਗਿਆ ਤੇ ਕਈ ਲੋਕੀ ਹੁਣ ਵੈਸੇ ਵਿਵੇਕ ਨੂੰ ਮਖੌਲ ਕਰਦੇ ਆ ਕਿ ਇਹ ਆਪਣੇ ਆਪ ਨੂੰ ਵਿੱਚ ਗੋਰਾ ਸਮਝਦਾ ਸੀ, ਪਰ ਇਹ ਹੈਗਾ ਨਹੀਂ, ਇਹਨੂੰ ਹੁਣ ਪਤਾ ਲੱਗ ਗਿਆ। ਖੈਰ, ਇਹ ਪਤਾ ਲੱਗ ਜੂਗਾ ਕਿ ਉਹ ਓਹਾਇਓ ਦੀ ਗਵਰਨਰ ਦੀ ਰੇਸ ਜਿੱਤਦਾ ਕਿ ਨਹੀਂ ਜਿੱਤਦਾ। ਬਾਕੀ ਇੰਪੋਰਟੈਂਸ ਦੇ ਹਿਸਾਬ ਨਾਲ ਉੱਥੇ ਜਿਹੜੀ ਜਿੱਦਾਂ ਆਪਣੇ ਵਿਆਹ ਦੇ ਵਿੱਚ ਰਿਸ਼ਤੇਦਾਰ ਹੁੰਦੇ ਕਿ ਟੇਬਲ ਕੁਰਸੀਆਂ ਲੱਗਣ ਦੇ, ਤੇ ਤੁਸੀਂ ਉਹਨਾਂ ਦੀ ਇੰਪੋਰਟੈਂਸ ਦੇ ਹਿਸਾਬ ਨਾਲ ਟੇਬਲ ਅਸਾਈਨ ਕੀਤੇ ਹੁੰਦੇ ਆ। ਸੋ ਇੱਥੇ ਪਹਿਲੀ ਲਾਈਨ ਦੇ ਵਿੱਚ ਜਿਹੜੇ ਸੀਗੇ ਸਾਰੇ ਬਿਜ਼ਨਸਮੈਨ ਸੀਗੇ। Amazon ਦਾ ਜੈਫ ਬੀਜ਼ੋਸ ਸੀਗਾ, ਐਲੋਨ ਮਸਕ ਸੀਗਾ ਆਫ ਕੋਰਸ, ਜਾਂ ਜ਼ੁਕਰਬਰਗ ਸੀਗਾ, ਮਾਰਕ ਫੇਸਬੁੱਕ ਵਾਲਾ, ਤੇ ਸੁੰਦਰ ਪਿਚਾਈ ਸੀਗਾ ਗੂਗਲ ਦਾ ਸੀਈਓ, ਬਾਕੀ ਸੀਗੇ ਐਪਲ ਦਾ ਟਿਮ ਕੁੱਕ ਸੀਗਾ। ਸੋ ਕਾਫੀ ਜਿਹੜੇ ਜਿਹੜੇ ਹੈਗੇ ਸੀਗੇ ਬਿਜ਼ਨਸਮੈਨ ਜਿਹੜੇ ਨੇ, ਬਿਲੀਅਨਰਸ, ਉਹਨਾਂ ਨੂੰ ਪਹਿਲੀ ਰੋ ਦੇ ਵਿੱਚ ਦਿੱਤਾ ਗਿਆ, ਜਿਹੜਾ ਕਿ ਆਮ ਤੌਰ ਤੇ ਨਹੀਂ ਹੁੰਦਾ। ਇਹਦੇ ਵਿੱਚ ਯਾਨੀ ਕਿ ਜਿਹੜੀ ਕੈਬਨਿਟ ਦੇ ਮੰਤਰੀ ਹੁੰਦੇ ਉਹਨਾਂ ਨੂੰ ਅੱਗੇ ਬਿਠਾਇਆ ਹੁੰਦਾ ਵਾ, ਬਟ ਇੱਥੇ ਉਹਨਾਂ ਨੂੰ ਕੈਬਨਿਟ ਮੰਤਰੀਆਂ ਦੇ ਅੱਗੇ ਬਿਠਾਇਆ ਗਿਆ ਸੀਗਾ। ਸੋ ਉਹ ਲੱਗਦਾ ਕਿ ਉਹਨਾਂ ਦੀ ਜਿਹੜੀ ਕਾਫੀ ਜ਼ਿਆਦਾ ਸੇ ਹੋਊਗੀ ਇਹਦੇ ਵਿੱਚ। ਦੂਸਰਾ ਇੱਕ ਹੋਰ ਚੀਜ਼, ਸ਼ਾਇਦ ਮੈਡੀਕੇਡ ਤੇ ਮੈਡੀਕੇਅਰ ਦੇ ਵਿੱਚੋਂ ਜਿਹੜੇ ਹੈਗੇ ਨੇ ਫੰਡਸ, ਉਹਨਾਂ ਨੂੰ ਘੱਟ ਕੇ ਕੀਤੇ ਜਾਣ ਦੀ ਚਰਚਾ ਆ ਕਿ ਇਹਦੇ ਨਾਲ ਖਰਚਾ ਬਹੁਤ ਹੁੰਦਾ ਸਰਕਾਰ ਦਾ ਤੇ ਇਹਨਾਂ ਨੂੰ ਜਿਹੜਾ ਵਾ ਕੱਟ ਕੀਤਾ ਜਾਵੇ, ਜਿਹਦੇ ਨਾਲ I think ਕਿ ਇਕੱਲੇ ਇਮੀਗ੍ਰੈਂਟ ਨਹੀਂ, ਹਰ ਤਰ੍ਹਾਂ ਦੀ ਇਮੀਗ੍ਰੇਟ ਜਿਹੜੀ ਕਮਿਊਨਿਟੀ ਆ ਉਹ ਇਫੈਕਟ ਹੋ ਸਕਦੀ ਆ। ਬਾਕੀ ਡਰਿਲਿੰਗ ਦੇ ਆਰਡਰ ਦਿੱਤੇ ਨੇ ਹੋਰ ਕਿ ਡਰਿਲਿੰਗ ਹੋਰ ਕੀਤੀ ਜਾਵੇ ਤੇਲ ਦੀ, ਜਿਹਦੇ ਨਾਲ ਤੇਲ ਦੇ ਪ੍ਰਾਈਸ ਥੱਲੇ ਆਉਣ ਤੇ ਜਿਹੜੀ ਆ ਮਿਡਲ ਈਸਟ ਤੇ ਡਿਪੈਂਡੈਂਸੀ ਜਾਂ ਕੈਨੇਡਾ ਦੇ ਉੱਤੇ ਆ ਉਹ ਘਟ ਜਾਵੇ। ਸੋ ਇਹ ਚੀਜ਼ਾਂ ਨੇ ਸਾਰੀਆਂ ਇਸ ਹਾਲ ਦੀ ਘੜੀ ਤੇ ਇਹ ਚੀਜ਼ਾਂ ਨੇ। ਦੇਖਦੇ ਆ ਕਿ ਇਹਨਾਂ ਦਾ ਨਤੀਜਾ ਕੀ ਨਿਕਲਦਾ। ਹਾਲੇ ਪ੍ਰੈਜ਼ੀਡੈਂਸੀ ਸ਼ੁਰੂ ਹੋਈ ਆ, ਲਗਭਗ ਮੈਨੂੰ ਲੱਗਦਾ ਵੀ ਕਿਸੇ ਬੰਦੇ ਨੂੰ ਵੀ ਇੱਕ ਸਾਲ ਦਾ ਸਮਾਂ ਦੇਣਾ ਚਾਹੀਦਾ। ਉਸ ਤੋਂ ਬਾਅਦ ਉਹਦਾ ਤੁਸੀਂ ਕੋਈ ਨਤੀਜਾ ਕੱਢ ਸਕਦੇ ਜੇ ਕਿ ਇਹ ਪਾਲਿਸੀਆਂ ਚੰਗੀਆਂ ਸੀ ਕਿ ਮਾੜੀਆਂ ਸੀਗੀਆਂ। ਇਹ ਵੇਖਣ ਵਾਲੀ ਗੱਲ ਹੋਊਗੀ। ਬਾਕੀ ਨਾਲ ਉਹਨੇ ਵੀ ਕਿਹਾ ਕਿ ਜਿਹੜੇ ਸਟੂਡੈਂਟ ਇੱਥੇ ਪੜ੍ਹਨ ਆਉਂਦੇ ਆ, I think post graduate ਸ਼ਾਇਦ ਖਾਸ ਕਰਕੇ, ਉਹਨਾਂ ਨੂੰ ਸਿਟੀਜ਼ਨਸ਼ਿਪ ਦਾ ਰਾਹ ਜਿਹੜਾ ਵਾ ਜਾਂ ਗ੍ਰੀਨ ਕਾਰਡ ਦਾ ਸੌਖਾ ਕੀਤਾ ਜਾਊਗਾ। ਤੇ ਐਚ ਵਨ ਬੀ ਜਿਹੜੇ ਵੀਜ਼ੇ ਆ, ਉਹ Trump ਦਾ ਬੇਸ ਬਹੁਤ ਖਿਲਾਫ ਆ, ਮਸਕ ਦੇ ਵੀ ਤੇ Trump ਦੇ ਵੀ, ਇਸ ਕਰਕੇ ਕਿ ਇਹ Trump ਇਹ ਕਹਿ ਰਿਹਾ ਸੀ ਐਚ ਵਨ ਬੀ ਵੀਜ਼ੇ ਹੋਰ ਦੇਣੇ ਆ, ਉਹ ਕਹਿੰਦੇ ਕਿ ਇੱਥੋਂ ਦੇ ਬੱਚਿਆਂ ਨੂੰ ਪਹਿਲਾਂ ਦਿਓ ਤੇ ਬਾਅਦ ਦੇ ਵਾਲਿਆਂ ਨੂੰ ਬਾਅਦ ਚ ਦਿਓ। ਸੋ ਦੇਖਣ ਵਾਲੀਆਂ ਗੱਲਾਂ ਹੋਣਗੀਆਂ ਕਿ ਆਉਂਦੇ ਇੱਕ ਸਾਲ ਦੇ ਵਿੱਚ ਜਿਹੜੀ ਆ ਉਹ ਇਕਨੋਮੀ, ਇਮੀਗ੍ਰੇਸ਼ਨ ਜਿਹੜੇ ਮੇਨ ਮੁੱਦੇ ਨੇ ਉਹ ਕਿਹੜੇ ਪਾਸੇ ਜਾਂਦੇ ਨੇ। ਬਾਕੀ ਟਿਕਟੌਕ ਆਪਣਾ ਵਾਪਸ ਆ ਗਿਆ ਵਾ ਤੇ ਆਪਾਂ ਗੱਲਬਾਤ ਇੱਥੇ ਕਰਦੇ ਰਵਾਂਗੇ। ਸਾਰੇ ਦੋਸਤਾਂ ਤੋਂ ਭੈਣਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਸੁਣਨ ਲਈ। ਧੰਨਵਾਦ ਦੋਸਤੋ।